ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਵਿਚਾਰ ਵਟਾਂਦਰਾ। ਵਿਚਾਰ ਵਟਾਂਦਰਾ ਪ੍ਰੋਗਰਾਮ ਦੇ ਵਿੱਚ ਆਪਾਂ ਸਿਆਸਤ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕਰੀਦੀ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਵੀ 14 ਜਨਵਰੀ ਨੂੰ ਮਾਘੀ ਦੀ ਸੰਗਰਾਂਦ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਬਣਨ ਜਾ ਰਹੀ ਹੈ, ਜਿਸ ਦਾ ਮੁੱਢ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਤੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਬਣਨਗੇ। ਤਾਂ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਦੇ ਜਿੱਤਣ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਨਵਾਂ ਸਿਆਸੀ ਮੋੜ ਆ ਗਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਪੰਜਾਬ ਦੇ ਵਿੱਚ ਹੁਣ ਇੱਕ ਵੱਖਰੇ ਪੰਥਕ ਧੜੇ ਦੀ ਲੋੜ ਮਹਿਸੂਸ ਹੋ ਰਹੀ ਹੈ। ਤੇ ਸਿਆਸੀ ਮਾਹਿਰਾਂ ਦੇ ਮੁਤਾਬਿਕ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਦੇ ਲਈ ਚਿੰਤਾ ਵਾਲਾ ਪਲ ਹੈ, ਜੋ ਆਪਣੇ ਆਪ ਨੂੰ ਪੰਥ ਦੀ ਹਮਾਇਤੀ ਪਾਰਟੀ ਕਹਾਉਂਦਾ ਹੈ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਪੁਰਾਣੀਆਂ ਪਾਰਟੀਆਂ ਦੀਆਂ ਜੜ੍ਹਾਂ ਹਿਲਾ ਸਕੇਗੀ ਅੰਮ੍ਰਿਤਪਾਲ ਦੀ ਨਵੀਂ ਪੰਥਕ ਪਾਰਟੀ ਕਿ ਨਹੀਂ। ਇਸ ਮੁੱਦੇ ਤੇ ਅੱਜ ਆਪਾਂ ਕਰਾਂਗੇ ਗੱਲਬਾਤ ਤੇ ਇਸ ਤੋਂ ਅੱਗੇ ਗੱਲ ਕੀਤੀ ਜਾਊਗੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ, ਜਿਨ੍ਹਾਂ ਦੀ ਸਿਹਤ ਲਗਾਤਾਰ ਹੀ ਨਾਸਾਜ਼ ਹੋ ਰਹੀ ਹੈ ਤੇ ਉਹਨਾਂ ਦੀ ਸਿਹਤ ਨੇ ਫਿਕਰਾਂ ਦੇ ਵਿੱਚ ਲੋਕ ਪਾ ਦਿੱਤੇ ਨੇ। ਲਗਾਤਾਰ ਉਹਨਾਂ ਦੇ ਲਈ ਅਰਦਾਸਾਂ ਵੀ ਹੋ ਰਹੀਆਂ ਨੇ। Supreme court high power committee ਨੇ ਵੀ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਇਸ ਮੁਲਾਕਾਤ ਦਾ ਕੀ ਸਿੱਟਾ ਨਿਕਲਿਆ, ਇਸ ਤੇ ਵੀ ਅੱਜ ਕਰਾਂਗੇ ਆਪਾਂ ਗੱਲਬਾਤ। ਸੋ ਸਾਡੇ ਨਾਲ ਸਿਆਸਤ ਦੇ ਇਹਨਾਂ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੋਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਜੋ ਸ਼੍ਰੋਮਣੀ ਅਕਾਲੀ ਦਲ ਦੇ ਅਸਤੀਫੇ ਵਾਲੇ ਪ੍ਰਧਾਨ ਹੋਣ ਦੇ ਬਾਵਜੂਦ ਵੀ ਹੁਣ ਮਾਘੀ ਮੇਲੇ ਦੇ ਮੌਕੇ ਵੱਡਾ ਇਕੱਠ ਕਰਕੇ ਆਪਣਾ ਸਿਆਸੀ ਸ਼ਕਤੀ ਪ੍ਰਦਰਸ਼ਨ ਕਰਨ ਦੇ ਲਈ ਜਿਹੜੀ ਭਾਸ਼ਾ ਵਰਤ ਰਹੇ ਨੇ, ਇਹ ਉਹਨਾਂ ਦੀ ਭਾਵੁਕਤਾ ਹੈ ਜਾਂ ਫਿਰ ਹਉਮੈ? ਕੀ ਲੱਗਦਾ ਹੈ ਤੁਹਾਨੂੰ ਖੇੜਾ ਸਾਹਿਬ ਇਸ ਤੇ?
ਦੇਖੋ, ਗੱਲ ਇਹ ਹੈਗੀ ਆ ਕਿ ਮਾਘੀ ਦਾ ਮੇਲਾ ਆ ਰਿਹਾ ਸ੍ਰੀ ਮੁਕਤਸਰ ਸਾਹਿਬ ਦਾ। ਹੁਣ ਜਦੋਂ ਉਹਦੀ ਵਿਸ਼ੇਸ਼ਤਾ ਦੇਖਦੇ ਹਾਂ, ਗੁਰੂ ਦੇ ਢਾਬ ਦੀ ਦੇਖਦੇ ਹਾਂ, ਤਾਂ ਗੁਰੂ ਗੋਬਿੰਦ ਸਿੰਘ ਦੇ ਉਹ ਵਕਤ ਯਾਦ ਆਉਂਦਾ ਜਦੋਂ ਬਹੁਤ ਸਾਰੇ ਜਿਹੜੇ ਮਤਲਬ ਉਹਨਾਂ ਦੇ ਬੰਦੇ ਸੀਗੇ ਸਿੱਖ, ਉਹ ਬਦਾਵਾ ਦੇ ਗਏ ਸੀ ਅਤੇ ਬਾਅਦ ਵਿੱਚ ਉੱਥੇ ਜਾ ਕੇ ਉਹਨਾਂ ਨੇ ਬਦਾਵਾ ਪਾੜਨਾ ਪਿਆ ਸੀਗਾ ਅਤੇ ਉਹਨਾਂ ਜਾ ਕੇ ਮਾਫੀ ਮੰਗੀ ਆ, ਫਿਰ ਲੜਾਈ ਸ਼ੁਰੂ ਕੀਤੀ।
ਹਾਂਜੀ। ਹੂੰ।
ਅੱਜ ਉਸ ਮੁਕੱਦਸ ਸਥਾਨ ਦੇ ਉੱਤੇ ਇਹ ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਨੁਮਾਇੰਦਾ ਜਮਾਤਾਂ ਹੈਗੀਆਂ, ਮੈਨੂੰ ਲੱਗਦਾ ਕਿ ਸਾਰਿਆਂ ਬਦਾਵਾ ਪਾੜਨ ਚਲੇ ਗਏ।
ਹਾਂਜੀ। ਹੂੰ।
ਉੱਥੇ ਤੇ ਟੁੱਟੀ ਗੰਢੀ ਸੀ, ਇਹ ਉੱਥੇ ਗੰਢੀਆਂ ਨੂੰ ਤੋੜਨ ਤੁਰੇ ਹੋਏ ਆ।
ਹੂੰ, ਸਹੀ।
ਠੀਕ ਹੈ ਨਾ ਜੀ। ਗੱਲ ਹੈਗੀ ਆ ਕਿ ਪਿਛਲਾ 2 ਦਸੰਬਰ ਵਾਲਾ ਐਪੀਸੋਡ ਜਿਹੜਾ ਹੋਇਆ ਸੀ, ਜਿਹਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ ਸੀ, ਹੁਕਮਨਾਮੇ ਜਾਰੀ ਹੋ ਗਏ ਸੀਗੇ, ਅਤੇ ਜਿੱਥੇ ਨੀਵੀਂ ਪਾ ਕੇ ਇਹਨੇ ਝੋਲੀ 'ਚ ਵੀ ਪਾ ਲਿਆ ਵੀ ਸਾਰੇ ਗੁਨਾਹ ਮੈਂ ਆਪਣੀ ਝੋਲੀ 'ਚ ਪਾਉਣਾ, ਮੇਰੇ ਆਪਣਿਆਂ ਨੇ ਲਾਏ ਦੋਸ਼ ਜਿਹੜੇ ਆ, ਜਿਹੜੇ ਮੇਰੇ ਆਪਣੇ ਹੀ ਮੇਰੇ ਨਾਲ ਚੱਲਦੇ ਸੀ, ਉਹਨਾਂ ਨੇ ਮੈਨੂੰ ਵੱਡਾ ਦੋਸ਼ੀ ਬਣਾ ਲਿਆ।
ਜੀ ਜੀ। ਹਾਂਜੀ। ਹੂੰ। ਹੂੰ।
ਅਤੇ ਜੇ ਮੈਂ ਮੁਖੀ ਹਾਂ ਇਹਨਾਂ ਦਾ, ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਆਪਣੀ ਝੋਲੀ ਪਾ ਲਵਾਂ।
ਬਿਲਕੁਲ ਸਹੀ ਜੀ।
ਉਹਨਾਂ ਨੇ ਦੋਸ਼ੀ ਦੇ ਕੇ ਮੁਖੀ ਬਣਾਇਆ ਸੀ ਨਾ, ਵੀ ਸਾਡਾ ਮੁਖੀ ਸੀ, ਅਸੀਂ ਇਹਦੀ ਫੌਜ ਸੀ, ਵੀ ਸਾਰੇ ਇਹਦੇ ਕਰਕੇ ਗੁਨਾਹ ਹੋਏ, ਇਹ ਰੋਕ ਸਕਦਾ ਸੀਗਾ।
ਹੂੰ। ਜੀ।
ਤੇ ਉਹਨੇ ਕਿਹਾ ਵੀ ਬਿਲਕੁਲ ਮੈਂ ਰੋਕ ਸਕਦਾ ਸੀ ਜਾਂ ਮੇਰੇ ਕੋਲ ਕੀ, ਉਹਨਾਂ ਨੇ ਉਹਦੀ ਵਿਆਖਿਆ ਨਹੀਂ ਕੀਤੀ, ਉਹਨਾਂ ਨੇ ਇਹ ਨਹੀਂ ਕਿਹਾ।
ਹੂੰ।
ਉਹਨੂੰ ਕਹਿੰਦੇ ਸਾਨੂੰ ਜਵਾਬ ਹਾਂ ਜਾਂ ਨਾ ਨਹੀਂ ਦੇਣਾ ਹੈਗਾ। ਉਹਨੇ ਨਾ 'ਚ ਕੋਈ ਕੁਛ ਨਹੀਂ ਕਿਹਾ, ਉਹ ਨੀਵੀਂ ਪਾ ਕੇ ਹੀ ਸਭ ਕਹਿੰਦਾ ਹਾਂ ਮੈਂ ਸਾਰਾ ਝੋਲੀ 'ਚ ਪਾ ਲਿਆ।
ਹਾਂਜੀ। ਹੂੰ।
ਤੇ ਲੱਗਦਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਦੀ ਹਉਮੈ ਸੀ ਜਿਹੜੀ ਕਹਿੰਦੇ ਵੀ ਮੈਂ ਵੱਡੇ ਘਰ ਦਾ ਕਾਕਾ ਸੀ, ਉਹ ਸਾਰਾ ਸਹੀ ਹੋ ਗਿਆ ਤੇ ਉਹ ਅੱਜ ਉਹ ਝੋਲੀ ਪਵਾ ਰਿਹਾ, ਅੱਜ ਉਹ ਨਿਮਰਤਾ ਸਹਿਤ ਪਵਾ ਰਿਹਾ ਹੈਗਾ।
ਹਾਂਜੀ।
ਤੇ ਉਹਦੀ ਨਿਮਰਤਾ ਨੇ ਉਹਨੇ ਨਾ ਕੀਤਾ। ਜਦੋਂ ਉਹਨਾਂ ਦੇ ਗੋਲੀ ਵੀ ਚੱਲੀ ਆ ਤੇ ਉਦੋਂ ਵੀ ਲੱਗਦਾ ਸੀ ਉਹ ਇੱਦਾਂ ਬੈਠੇ ਸੀਗੇ ਵੀ ਉਹ ਤੇ ਉਹ ਸਮਰਪਣ ਕਰ ਗਏ ਆ।
ਜੀ। ਹੂੰ।
ਉਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਣ ਕੀਤਾ ਹੈਗਾ ਤੇ ਉਸਦੇ ਨਾਲ ਹੀ ਗੁਰੂ ਸਾਹਿਬ ਘਰ ਨੂੰ ਸਮਰਪਣ ਕੀਤਾ ਤੇ ਆਪਣੇ ਗੁਨਾਹਾਂ ਦੇ ਪਛਤਾਪ 'ਚ ਬੈਠੇ ਆ। ਤੇ ਸੱਚੀ ਮੈਂ ਵੀ ਉੱਥੋਂ ਮੁਤਾਸਰ ਹੋਇਆ ਸੀ।
ਹੂੰ।
ਪਰ ਲੇਕਿਨ ਜਦੋਂ ਹੁਣ ਮਾਘੀ ਦੇ ਮੇਲੇ 'ਤੇ ਇਹਨਾਂ ਨੇ ਹਾਲ ਸ਼ੁਰੂ ਕਰਨ ਦੀ ਗੱਲ ਕੀਤੀ ਆ ਤੇ ਜਿਹੜੀ ਇਹਦੀ ਭਾਸ਼ਾ ਲੱਗੀ ਨਾ, ਮੈਨੂੰ ਲੱਗਾ ਕਿ ਉਹ ਡਰਾਮਾ ਸੀ ਦਾ ਸਿਆਸੀ ਸ਼ਾਇਦ।
ਹੂੰ।
ਇੱਕ ਤੁਸੀਂ ਮਾਘੀ ਮੇਲੇ ਲੋਕਾਂ ਨੂੰ ਜੇ ਹਾਕ ਮਾਰਨੀ ਆ, ਸੰਗਤ ਨੂੰ ਹਾਕ ਮਾਰਨੀ ਚਾਹੁੰਦੇ ਹੋ, ਤੁਸੀਂ ਇਹ ਤਾਂ ਕਹਿ ਸਕਦੇ ਆ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਚਰਨਾਂ ਵਿੱਚ, ਸੰਗਤ ਦੇ ਚਰਨਾਂ 'ਚ ਕਰਦਾ ਵੀ ਤੁਸੀਂ ਟੁੱਟੀ ਗੰਢੀ ਇੱਥੇ ਅਸੀਂ ਟੁੱਟ ਗਈ ਸੀ ਗੰਢਣੀ ਆ, ਤੁਹਾਨੂੰ ਬੇਨਤੀ ਆ ਕਿ ਸਾਰੇ ਆਓ, ਵੱਧ ਤੋਂ ਵੱਧ ਆਓ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਘਰ ਜਾ ਕੇ ਨਤਮਸਤਕ ਹੋਵੋ ਤੇ ਅਰਦਾਸ ਸਰਬੱਤ ਦੇ ਭਲੇ ਦੀ ਕਰੋ।
ਹੂੰ। ਜੀ ਬਿਲਕੁਲ। ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਮਤਲਬ ਸਾਡੀ ਵੀ ਗੱਲ ਸੁਣ ਲਓ ਤੇ ਚੜ੍ਹਦੀ ਕਲਾ ਅਕਾਲੀ ਦਲ ਦੀ ਵੀ ਕਰੋ, ਤਾਂ ਅਸੀਂ ਗੁਰੂ ਘਰਾਂ ਦੀ ਗੁਰਧਾਮਾਂ ਦੀ ਸੇਵਾ ਕਰਦੇ ਰਹਿ ਸਕੀਏ।
ਬਿਲਕੁਲ ਸਹੀ ਜੀ।
ਅਸੀਂ ਜਿਹੜਾ ਸ਼ਿਸ਼ਟਾਚਾਰ ਆ, ਧਰਮ ਦਾ ਮਾਰਗ ਮਿਲਿਆ, ਉਹਨੂੰ ਤੋਰ ਸਕੀਏ।
ਹੂੰ।
ਇਹ ਤੁਹਾਡੇ ਮੈਨੂੰ ਉਸ ਆਸ਼ੀਰਵਾਦ ਦੀ ਲੋੜ ਆ। ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਵੀ ਸਭ ਤੋਂ ਪਹਿਲਾਂ ਤੁਸੀਂ ਉਦੋਂ ਰੈਲੀ ਕਰਨੀ ਹੈਗੀ ਆ, ਤੁਸੀਂ ਸਾਰਿਆਂ ਗੁਰਦੁਆਰੇ ਬਾਹਰ ਜਾਣਾ, ਪਹਿਲਾਂ ਮੇਰੇ ਕੋਲ ਆਉਣਾ।
ਹੂੰ। ਹੂੰ।
ਉਹ ਯਾਰ ਕੀ ਕਰ ਰਹੇ ਹੋ ਤੁਸੀਂ? ਤੁਹਾਡੀ ਭਾਸ਼ਾ ਵਿੱਚ ਕਿਉਂ ਗੰਦਗੀ ਆ ਰਹੀ ਹੈ? ਅਸੀਂ ਤਾਂ ਕਹਿੰਦਾ ਪਹਿਲਾਂ ਆਰਾਮ ਕਰਦੇ ਸੀ, ਅਕਾਲੀ ਦਲ ਆਰਾਮ ਕਰਦਾ ਸੀਗਾ, ਹੁਣ ਜਾਗੇ ਅਸੀਂ।
ਹੂੰ।
ਆਰਾਮ ਤੁਸੀਂ ਕਿੱਥੇ ਕਰਦੇ ਸੀ? ਗੁਨਾਹਾਂ ਦਾ ਕਰਦੇ ਸੀ, ਪਛਤਾਪ ਕਰਦੇ ਕਿ ਆਰਾਮ ਕਰਦੇ ਸੀ? ਤੁਸੀਂ ਕਿੰਨਾ ਕੁ ਲੋਕਾਂ ਨੂੰ ਮੂਰਖ ਬਣਾ ਲਓਗੇ?
ਹੂੰ।
ਫਿਰ ਤੁਸੀਂ ਇਹ ਗੱਲ ਕਹਿ ਰਹੇ ਕਿ ਹੁਣ ਮੈਂ ਬੰਦੇ ਬਣਾਉਂਗਾ ਲੋਕਾਂ ਨੂੰ। ਤੁਸੀਂ ਬੰਦੇ ਕਿੱਦਾਂ ਬਣਾਓਗੇ? ਜਿਹੜੇ ਤੁਸੀਂ ਪਹਿਲਾਂ ਬੰਦੇ ਬਣਾਏ ਸੀ ਆਪਣੇ ਰਾਜਕਾਲ ਦੇ ਵਿੱਚ, ਉਹ ਤੇ ਤੁਹਾਡੇ ਖਿਲਾਫ ਲੜੇ ਆ, ਖਿਲਾਫ ਖੜੇ ਆ।
ਜੀ।
ਅੱਜ ਤੁਸੀਂ ਉਹਨਾਂ ਨੂੰ ਨਾਲ ਤੋਰਨ ਦੀ ਬਜਾਏ ਉਹਨਾਂ ਨੂੰ ਬੰਦੇ ਬਣਾਉਣ ਦਾ ਸੰਕੇਤ ਦੇ ਰਹੇ ਹੋ। ਠੀਕ ਆ, ਜਿਨ੍ਹਾਂ ਨੇ ਤੁਹਾਨੂੰ ਆਪਣੇ ਗੁਨਾਹਾਂ ਨੂੰ, ਤੁਹਾਡੇ ਗੁਨਾਹ ਬਖਸ਼ਾਉਣ ਲਈ ਉਹਨਾਂ ਨੇ ਅਰਜ਼ੀ ਦਿੱਤੀ ਸੀ।
ਹੂੰ। ਜੀ।
ਜੇ ਉਹਨਾਂ ਦੀ ਉਹ ਅਰਜ਼ੀ ਨਾ ਹੁੰਦੀ, ਉਹਨਾਂ ਦੀ ਉਹ ਦਰਖਾਸਤ ਨਾ ਹੁੰਦੀ, ਉਹਨਾਂ ਦਾ ਉਹ ਬਿਨੇ ਪੱਤਰ ਨਾ ਹੁੰਦਾ, ਤੇ ਇਹ ਉੱਥੇ ਤਨਖਾਹ ਲੱਗਣੀ ਸੀ?
ਕਦੀ ਵੀ ਨਹੀਂ।
ਨਹੀਂ ਲੱਗਣੀ ਸੀ।
ਹੂੰ।
ਵੀ ਤੁਸੀਂ ਤਾਂ ਧੰਨਵਾਦੀ ਹੋ, ਤੁਹਾਨੂੰ ਗੁਨਾਹਾਂ ਤੋਂ ਮੁਕਤ ਕਰਤਾ ਉਹ ਜਿਹਨਾਂ ਨੇ।
ਬਿਲਕੁਲ ਸਹੀ ਜੀ।
ਅੱਜ ਉਹਨਾਂ ਨੂੰ ਤੁਸੀਂ ਗਲ ਨਾਲ ਲਾਉਣ ਦੀ ਬਜਾਏ ਗਲੋਂ ਲਾਹੁਣ ਡਏ ਆ।
ਹੂੰ।
ਫਿਰ ਟੁੱਟੀ ਗੰਢ ਹੋ ਗਈ, ਗੰਢ ਟੁੱਟ ਟੁੱਟ ਰਹੀ ਹੈਗੀ ਆ। ਉਹ ਜਿਹੜਾ ਦੇਖੋ ਕੋਈ ਵੀ ਜਿਹੜਾ ਸਥਾਨ ਆ ਨਾ, ਸਿੱਖ ਧਰਮ ਦੇ ਕੋਈ ਵੀ ਧਰਮ ਸਥਾਨ ਹੈਗਾ, ਉਹਦਾ ਇਤਿਹਾਸ ਆ।
ਹਾਂਜੀ। ਜੀ ਜੀ।
ਉਹ ਉਹਦਾ ਇਤਿਹਾਸ ਹੈਗਾ, ਉਹ ਸਾਨੂੰ ਅੱਗੇ ਤੋਰਦਾ ਹੈਗਾ।
ਹੂੰ।
ਤੇ ਤੁਹਾਡੀ ਭਾਸ਼ਾ ਜਿਹੜੀ ਹੈਗੀ ਆ ਉਹ ਗਲਤ ਆ।
ਹੂੰ।
ਤੁਹਾਡੀ ਇਸ ਭਾਸ਼ਾ ਦੇ ਵਿੱਚ ਆ ਕੇ ਸੁਖਬੀਰ ਸਿੰਘ ਬਾਦਲ ਮਤਲਬ ਹਉਮੈ ਦੀ ਪੌੜੀ ਤੇ ਚੜ੍ਹੇ ਅਜੇ ਵੀ। ਮੈਨੂੰ ਅਜੇ ਵੀ ਲੱਗਦਾ ਸੀਗਾ, ਮੈਂ ਲੱਗਦਾ ਸੀ ਵੀ ਜਿੱਦਾਂ ਨਾ ਵਿਛ ਗਿਆ ਬੰਦਾ, ਵੀ ਉਹਦੇ ਅੰਦਰ ਪਰਮਾਤਮਾ ਦਾ ਵਾਸ ਹੋ ਗਿਆ ਵਾ, ਉਹਨੂੰ ਹਰ ਵਿੱਚ ਹਰ ਦਿਸਦਾ।
ਹੂੰ ਹੂੰ
ਉਹ 'ਚ ਇੰਨਾ ਮਤਲਬ ਮੈਂ ਸੋਚਦਾ ਸੀਗਾ, ਮੇਰੀ ਸੋਚਣੀ ਗਲਤ ਹੋ ਸਕਦੀ ਹੈ, ਮੈਂ ਉਹ ਗਲਤ ਪਤਾ ਨਹੀਂ, ਮੈਂ ਕਹਿੰਦੇ face is the index of mind, ਠੀਕ ਹੈ ਨਾ?
ਹਾਂਜੀ ਜੀ। ਜੀ ਜੀ।
ਤੇ ਮੈਂ ਉਹਦੇ ਫੇਸ ਤੋਂ ਉਹ ਬੰਦਾ ਇੰਨਾ ਕੁ ਛੁਪਾ ਗਿਆ ਆਪਣੇ ਆਪ ਨੂੰ, ਜੋ ਕੱਲ੍ਹ ਬੋਲਿਆ, ਮੈਂ ਕਿਹਾ ਕੀ ਗੱਲ ਹੋ ਗਈ, ਮੈਂ ਸੱਚੀ ਮੈਂ ਉਹਦੇ ਪੱਖ 'ਚ ਬੋਲਦਾ ਸੀ।
ਹੂੰ
ਪਰ ਜਦੋਂ ਉਹਨੇ ਕੱਲ੍ਹ ਹਉਮੈ ਦੇ ਘੋੜੇ 'ਤੇ ਬੈਠ ਕੇ ਜੋ ਮਤਲਬ ਦੌੜ ਲਗਾਈ ਹੈਗੀ ਆ, ਉਹ ਮੈਨੂੰ ਨਹੀਂ ਚੰਗੀ ਲੱਗੀ। ਔਰ ਮੈਨੂੰ ਨਹੀਂ ਲੱਗੀ, ਬਹੁਤ ਸਾਰੇ ਸਿੱਖ ਚਿੰਤਕਾਂ ਨੂੰ ਚੰਗੀ ਲੱਗੀ ਨਹੀਂ, ਸਿੱਖ ਬੁੱਧੀਜੀਵੀਆਂ ਨੇ ਇਹਦਾ ਵਿਰੋਧ ਕੀਤਾ ਹੈਗਾ, ਠੀਕ ਹੈ ਨਾ?
ਹੂੰ ਹਾਂਜੀ ਜੀ ਜੀ।
ਈਵਨ ਪੱਤਰਕਾਰਾਂ ਨੇ ਵੀ ਇਹਦਾ ਵਿਰੋਧ ਕੀਤਾ, ਕਿਉਂਕਿ ਅਸੀਂ ਉਹ ਜਦੋਂ ਆਪਾਂ ਪੱਤਰਕਾਰੀ ਕਰਨੀ ਆ ਤੇ ਇਸ ਸਮਾਜ ਦੇ ਹਰ ਪਲ ਨੂੰ ਪਲ ਪਲ ਜਿਊਣਾ ਵੀ ਆ,
ਹੂੰ ਜੀ ਬਿਲਕੁਲ।
ਵੀ ਇਹ ਕਿਹੜਾ ਸੰਦੇਸ਼ ਦੇ ਰਹੇ ਆ, ਇਹ ਕਿਹੜੀਆਂ ਕਦਰਾਂ ਕੀਮਤਾਂ ਨੂੰ ਸਿਰਜ ਰਹੇ ਹੈਗੇ ਆ।
ਹੂੰ ਜੀ।
ਜੇ ਨਹੀਂ ਸਿਰਜ ਰਹੇ ਤੇ ਫਿਰ ਉਹਦੀ ਆਪਾਂ ਨੂੰ ਕਰਨੀ ਚਾਹੀਦੀ ਹੈ।
ਹੂੰ
ਦੂਸਰੇ ਪਾਸੇ ਜਿਨ੍ਹਾਂ ਦੇ ਵਿਰੋਧ ਕਰ ਰਹੇ ਹੈਗੇ ਆ, ਜਿਹੜੇ ਤੁਸੀਂ ਆਪਾਂ ਕੱਲ੍ਹ ਨੂੰ ਗੱਲ ਕਰਦੇ ਆ ਵੀ ਸੁਖਬੀਰ ਸਿੰਘ ਬਾਦਲ ਜਾਂ ਉਹਦਾ ਕੋਟਮਾ ਜਿਹੜਾ ਤੁਰਿਆ ਫਿਰਦਾ ਨਾਲ ਉਹਨਾਂ ਦੇ, ਠੀਕ ਆ ਕਿ ਨਹੀਂ, ਉਹ ਕਿੱਦਾਂ ਸੇਵ ਕਰਦੇ ਹੈਗੇ ਆ, ਹੈ ਨਾ?
ਹਾਂਜੀ ਜੀ। ਹੂੰ
ਮੈਨੂੰ ਨਹੀਂ ਲੱਗਾ ਚੰਗਾ ਵੀ ਸੁਖਬੀਰ ਸਿੰਘ ਬਾਦਲ ਜੇਕਰ ਚਾਹੁੰਦਾ ਸੀਗਾ, ਉਹਦੀ ਭਾਸ਼ਾ ਚਾਹੀਦੀ ਸੀ ਇਹ ਜਿਹੜੀ ਤੈਨੂੰ ਪਹਿਲਾਂ ਦੱਸੀ ਆ ਵੀ ਨਿਮਰਤਾ ਨਾਲ ਸਮੂਹ ਸੰਗਤ ਨੂੰ ਹਾਕ ਮਾਰਦੇ, ਆਓ ਆਪਾਂ ਟੁੱਟੀ ਗੰਢੀਏ ਤੇ ਗਲ ਲੱਗੀਏ, ਹੈ ਨਾ?
ਹੂੰ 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 ਜੀ ਬਿਲਕੁਲ।
ਤੇ ਫਿਰ ਨਹੀਂ ਸੀ ਅੱਜ ਜਿਹੜੇ ਵਿਰੋਧੀ ਸੀਗੇ ਮੁੱਢ ਤੋਂ ਤੁਰੇ, ਉਹਨਾਂ ਨੂੰ ਅੱਜ ਵੀ ਆ ਰਿਹਾ ਕਿ ਇਹ ਬੰਦਾ ਸਾਨੂੰ ਇਹ ਦਿਲੋਂ ਪਾਪੀ ਆ, ਇਹ ਦਿਲ ਦੇ ਵਿੱਚ ਬਹੁਤ ਮਨਭੇਦੀ ਆ, ਮਤਭੇਦੀ ਨੀਗਾ।
ਹੂੰ ਹਾਂਜੀ। ਹੂੰ ਜੀ ਜੀ।
ਮਤਭੇਦੀ ਹੋਣਾ ਕਿ ਆਪਾਂ ਡਾਇਲਾਗ ਕਰ ਸਕਦੇ ਹਾਂ, ਮਤ ਹੋ ਸਕਦਾ ਵੱਖ ਵੱਖ, ਲੇਕਿਨ ਮਨਭੇਦੀ ਹੋਣਾ ਕਿ ਅਸੀਂ ਨਫ਼ਰਤ ਕਰੀਏ ਦੂਜੇ ਨੂੰ।
ਹਾਂਜੀ। ਹੂੰ
ਉਹ ਕੱਲ੍ਹ ਦੀ ਭਾਸ਼ਾ ਤੋਂ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਵੀ ਮਨਭੇਦੀ ਆ ਤੇ ਦੂਸਰੇ ਵੀ ਮਤਭੇਦੀ ਨੇਗੇ।
ਹੂੰ
ਜੇ ਕਿ ਸੁਧਾਰਵਾਦੀ ਵੀ ਮਤਭੇਦੀ ਹੈ ਨਾ, ਉਹ ਵੀ ਨੇਗੇ, ਉਹ ਵੀ ਮਨਭੇਦੀ ਆ, ਉਹ ਵੀ ਕੋਈ ਨਾ ਕੋਈ ਪੰਗ ਪਾਈ ਜਾਂਦੇ ਨਾਲ ਨਾਲ।
ਹਾਂਜੀ।
ਜੇ ਤੀਜੀ ਧਿਰ ਪੈਦਾ ਹੋ ਰਹੀ ਹੈ ਤੇ ਉਹ ਵੀ ਇੱਦਾਂ ਹੀ ਆ, ਠੀਕ ਹੈ ਕਿ ਨਹੀਂ?
ਹੂੰ
ਅਕਾਲ ਤਖਤ ਸਾਹਿਬ ਦਾ ਡਰਾਮਾ ਕਰ ਰਹੇ ਆ, ਉਹਨੂੰ ਮੰਨਦਾ ਕੋਈ ਵੀ ਨਹੀਂ ਮੰਨ ਰਿਹਾ,
ਹੂੰ
ਨਹੀਂ ਮੰਨ ਰਿਹਾ।
ਜੀ ਬਿਲਕੁਲ। ਖਹਿੜਾ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਦੂਸਰੇ ਪਾਸੇ ਮਾਘੀ ਮੇਲੇ ਦੇ ਵਿੱਚ ਹੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਵੀ ਗੁੱਟ ਵੀ ਨਵੇਂ ਅਕਾਲੀ ਦਲ ਦੀ ਪਾਰਟੀ ਦਾ ਐਲਾਨ ਕਰ ਰਹੇ ਨੇ। ਹੁਣ ਸਮਝ ਨਹੀਂ ਆਉਂਦੀ ਵੀ ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਕਜੁੱਟ ਹੋਣ ਦਾ ਹੁਕਮਨਾਮਾ ਜਾਰੀ ਹੋਇਆ ਹੈ ਤੇ ਫਿਰ ਇਹ ਨਵਾਂ ਵਰਤਾਂਤ ਕੀ ਸਿਰਜਿਆ ਜਾ ਰਿਹਾ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹੁਣ ਗੱਲ ਇਹ ਹੈਗੀ ਆ ਕਿ ਇੱਕ ਪਾਸੇ ਤਾਂ ਮਾਘੀ ਮੇਲੇ ਦੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਹਿਲਾਂ ਪੁਰਾਣਾ ਹੈਗਾ, ਜਿਹੜਾ ਰਾਜ ਭਾਗ ਕੀਤਾ ਹੈਗਾ, ਉਹ ਲਾ ਰਿਹਾ ਰੈਲੀ।
ਹਾਂਜੀ ਜੀ।
ਦੂਜੇ ਪਾਸੇ ਨਵਾਂ ਅਕਾਲੀ ਦਲ ਵੀ ਇੱਕ ਪੈਦਾ ਹੋ ਰਿਹਾ ਉੱਥੇ, ਠੀਕ ਹੈ ਨਾ?
ਹੂੰ
ਇਹ ਕਨਸੋਆਂ ਆ ਰਹੀਆਂ, ਖਬਰਾਂ ਆ ਰਹੀਆਂ ਕਿ ਉਹਨਾਂ ਨੇ ਨਾਂ ਵੀ ਰੱਖ ਲਿਆ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ।
ਜੀ ਬਿਲਕੁਲ।
ਕੋਈ ਕਹਿ ਰਿਹਾ ਨਹੀਂ, ਤਰਸੇਮ ਸਿੰਘ ਬਾਪੂ ਕਹਿ ਰਿਹਾ ਕਿ ਇਹਦਾ ਨਾਂ ਪੰਜਾਬ ਰੱਖਣਾ ਸੀ ਕੋਈ, ਮਤਲਬ ਅਜੇ ਚੱਲਦਾ ਇਹ ਐਲਾਨ, 14 ਨੂੰ ਪਤਾ ਲੱਗੇਗਾ ਸੱਚ ਕੀ ਹੈਗਾ।
ਹੂੰ ਜੀ ਜੀ।
ਗੱਲ ਹੈਗੀ ਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਨੂੰ ਇਹ ਫੈਸਲਾ ਹੋ ਗਿਆ ਵੀ ਜਿਹੜੇ ਪਹਿਲੇ ਅਸਤੀਫੇ ਲਵੋ, ਉਸ ਤੋਂ ਬਾਅਦ 7 ਮੈਂਬਰੀ ਕਮੇਟੀ ਬਣਾਈ ਆ, ਭਰਤੀ ਕਰੋ, ਭਰਤੀ ਕਰਨ ਤੋਂ ਬਾਅਦ ਚੋਣ ਕੀਤੀ ਜਾਵੇ।
ਹੂੰ ਹੂੰ।
ਉਹਦਾ ਮਤਲਬ ਹੈਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਉਣ ਤੋਂ ਬਾਅਦ ਉਹਨੂੰ ਵਾਸ਼ ਕਰਤਾ ਗਿਆ, ਸਾਫ਼ ਹੋ ਗਿਆ, ਉਹਨੇ ਗੁਨਾਹ ਬਖਸ਼ਾ ਲਿਆ ਆਪਣੇ।
ਹਾਂਜੀ।
ਉਹ ਦੁਬਾਰਾ ਵੀ ਪ੍ਰਧਾਨ ਬਣ ਸਕਦੇ ਹੈਗੇ ਆ, ਉਹ ਦੁਬਾਰਾ ਕੈਂਡੀਡੇਟ ਆ, ਉਹਨੂੰ ਕੱਢਿਆ ਨਹੀਂ ਕਿਤੇ ਵੀ।
ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਨਹੀਂ ਕੀਤਾ, ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਸਰਵਾਈਵ ਕਰਨ ਲਈ ਔਰ ਬਾਕੀਆਂ ਨੂੰ ਹੱਕ ਮਾਰ ਕੇ ਇਕਜੁੱਟਤਾ ਕਰਨ ਲਈ ਕਹੀ ਗਈ ਸੀ ਗੱਲ।
ਹੂੰ।
ਹੁਣ ਉਹ ਤੇ ਫੈਸਲਾ ਸ਼ੁਰੂ ਲਾਗੂ ਨਹੀਂ ਹੋਇਆ ਹਜੇ, ਉਹ ਤੇ ਹਜੇ ਉਹਨਾਂ ਨੇ ਕਿਹਾ ਕਿ ਅਸਤੀਫੇ ਪ੍ਰਵਾਨ ਕਰ ਲਏ ਅਸੀਂ।
ਹਾਂਜੀ।
ਹੁਣ ਜੇ ਸੁਖਬੀਰ ਸਿੰਘ ਬਾਦਲ ਹਾਕ ਮਾਰ ਰਿਹਾ, ਐਜ਼ ਏ ਪ੍ਰਧਾਨ ਨਹੀਂ ਹਾਕ ਮਾਰ ਰਿਹਾ, ਉਹ ਐਜ਼ ਏ ਸੁਖਬੀਰ ਸਿੰਘ ਬਾਦਲ ਮਾਰ ਰਿਹਾ। ਸੁਖਬੀਰ ਸਿੰਘ ਬਾਦਲ ਦਾ ਕਿ ਆਪਣਾ ਕੱਦ, ਠੀਕ ਹੈ ਨਾ, ਜਿੱਦਾਂ ਨਾ ਭਾਰਤੀ ਕਾਂਗਰਸ ਦੇ ਵਿੱਚ ਰਾਹੁਲ ਗਾਂਧੀ ਦਾ ਕੱਦ ਆ, ਪ੍ਰਧਾਨ ਕੋਈ ਵੀ ਹੋਵੇ, ਜੋ ਰਾਹੁਲ ਗਾਂਧੀ ਹਾਕ ਮਾਰਦਾ ਤੇ ਕਾਂਗਰਸੀ ਦੀ ਗੱਲ ਸੁਣਦੇ ਆ।
ਹੂੰ। ਜੀ ਜੀ ਜੀ। ਹੂੰ। ਬਿਲਕੁਲ ਸਹੀ ਜੀ।
ਇੱਦਾਂ ਜੇ ਸੁਖਬੀਰ ਸਿੰਘ ਪ੍ਰਧਾਨ ਨਾ ਵੀ ਹੋਊਗਾ ਤੇ ਹਾਕ ਮਾਰੂਗਾ ਤਾਂ ਅਕਾਲੀ ਸੁਣਨਗੇ, ਪਰ ਜੇ ਉਹਦਾ ਕਿਰਦਾਰ ਓਨਾ ਉੱਚਾ ਹੋਊਗਾ ਤੇ ਫੇਰ ਸੁਣਨਗੇ।
ਹੂੰ। ਹੂੰ। ਜੀ ਬਿਲਕੁਲ।
ਉਹ ਕਿਰਦਾਰ ਉੱਚਾ ਕਰਨਾ ਪੈਣਾ ਹੈਗਾ। ਜਦੋਂ ਇਹ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋ ਗਈ ਆ, ਮੈਂ ਹੈਰਾਨ ਹੁੰਦਾ ਕਿ ਬਹੁਤ ਸਾਰੇ ਪੱਤਰਕਾਰ ਵੀ ਨਹੀਂ ਗੱਲ ਕਰਦੇ, ਕੁਝ ਲੋਕ ਬੁੱਧੀਜੀਵੀ ਗੱਲ ਕਰਦੇ ਆ ਵੀ ਉਦੋਂ ਦੂਜੇ ਕਿਸੇ ਵੀ ਸਿੱਖ ਨੂੰ ਨਹੀਂ ਲੋੜ ਕਿ ਨਵਾਂ ਅਕਾਲੀ ਦਲ ਪੈਦਾ ਹੋ ਜਾਵੇ।
ਹੂੰ। ਹੂੰ।
ਇਹਦਾ ਮਤਲਬ ਸ਼੍ਰੀ ਅਕਾਲ ਉਹ ਵੀ ਨਹੀਂ ਮੰਨੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣਾ ਉਹਨਾਂ ਦਾ ਫਰਜ਼ ਨਹੀਂ,
ਬਿਲਕੁਲ ਮੰਨਣਾ ਫਰਜ਼ ਹੈ ਜੀ।
ਉਹ ਵੀ ਨਹੀਂ ਮੰਨ ਰਹੇ।
ਹੂੰ।
ਹਜੇ ਇਹ ਤਾਂ ਦਾਅਵਾ ਕਰਦੇ ਕਿ ਅਸੀਂ ਨਤਮਸਤਕ, ਅਸੀਂ ਮੰਨ ਰਹੇ, ਹਰ ਹੁਕਮ ਤਿਆਰ ਆ, ਲੇਕਿਨ ਉਹ ਮੰਨ ਹੀ ਨਹੀਂ ਰਹੇ।
ਹਾਂਜੀ। ਹੂੰ।
ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਹੀ ਜਦੋਂ ਅੰਮ੍ਰਿਤਪਾਲ ਸਿੰਘ ਨਸ਼ਾ ਛੁਡਾਉਂਦੇ ਸੀ ਲੋਕਾਂ ਦਾ, ਤੇ ਜਦੋਂ ਗੱਲ ਕਰਦੇ ਸ਼੍ਰੋਮਣੀ ਕਮੇਟੀ ਬਾਰੇ ਵੀ ਗੱਲ ਕਰਦੇ ਸੀ, ਤੇ ਉਹ ਅਕਾਲ ਤਖਤ ਸਾਹਿਬ ਬਾਰੇ ਗੱਲ ਕਰਦੇ ਤੇ ਉਲਟ ਬੋਲਦੇ ਸੀ,
ਹਾਂਜੀ। ਹੂੰ।
ਠੀਕ ਹੈ ਨਾ ਜੀ। ਉਦੋਂ ਲੱਗਦਾ ਸੀਗਾ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਨੁਯਾਈ ਨਹੀਂ ਗਏ।
ਹੂੰ।
ਅਕਾਲ ਤਖਤ ਸਾਹਿਬ ਤੋਂ ਸਰਬੱਤ ਦੇ ਭਲੇ ਦੀ ਗੱਲ ਕਰਨੀ ਆ, ਉੱਥੇ ਜਾਤੀ ਭੇਦ ਨਹੀਂ ਹੋਣਾ ਕੋਈ ਵੀ, ਉੱਥੇ ਇਹ ਨਹੀਂ ਹੋਣਾ ਕਿ ਅਸੀਂ ਕੋਈ ਖਾਸ ਹੋ ਗਿਆ ਤੇ ਦੂਜੇ ਬੜੇ ਆਮ ਹੈਗੇ ਆ।
ਹਾਂਜੀ। ਹੂੰ।
ਉੱਥੇ ਸਭ ਦਾ ਸਤਿਕਾਰ ਸੀਗਾ ਜੋ ਗੁਰਬਾਣੀ ਦੇ ਮੁਤਾਬਕ।
ਜੀ।
ਲੇਕਿਨ ਉਹ ਵੀ ਗੱਲ ਹੋਈ ਹੈ, ਸੁਧਾਰਵਾਦੀ ਵੀ ਅੰਦਰ ਖਾਤੇ ਰੌਲਾ ਪਾ ਰਹੇ ਆ ਵੀ ਅਸੀਂ ਨਵਾਂ ਅਕਾਲੀ ਦਲ ਆਪਣਾ ਬਣਾਉਣਾ।
ਹੂੰ।
ਉਹ ਭਾਈ ਹਰਪ੍ਰੀਤ ਸਿੰਘ ਦੇ ਗੇੜੇ ਕੱਢ ਰਹੇ ਵੀ ਸ਼ਾਇਦ ਪ੍ਰਧਾਨ ਉਹ ਬਣ ਜਾਣਗੇ, ਠੀਕ ਹੈ ਨਾ।
ਹਾਂਜੀ। ਜੀ ਜੀ।
ਜਿਹੜਾ ਨਵਾਂ ਅਕਾਲੀ ਦਲ ਆ ਰਿਹਾ ਨਾ, ਤੁਸੀਂ ਕਹਿੰਦੇ ਆ ਭਾਈ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਖਾਲਸਾ ਦੀ, ਦੇਖੋ ਜੇ ਤੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਬਣਦਾ ਤੇ ਉਹ ਕੀ ਆ?
ਜੀ। ਜੀ।
ਪਰਿਵਾਰਵਾਦ।
ਹੂੰ।
ਤੇ ਜੇ ਭਾਈ ਅੰਮ੍ਰਿਤਪਾਲ ਦਾ ਪਿਤਾ ਬਣਦਾ ਉਹ ਕੀ ਆ? ਕੁਨਬਾ ਪ੍ਰਸਤੀ। ਉਹ ਕੀ ਆ? ਫਿਰ ਤੁਹਾਨੂੰ ਉਹੀ ਕਿਉਂ ਦਿਸ ਰਿਹਾ ਪੰਜਾਬ ਦਾ ਬੰਦਾ, ਨਵਾਂ ਬੰਦਾ ਕਿਉਂ ਨਹੀਂ ਦਿਸ ਰਿਹਾ?
ਹੂੰ।
ਠੀਕ ਹੈ ਨਾ। ਉਹਦਾ ਮਕਸਦ ਕੀ ਆ ਕਿ ਉਹ ਕਹਿੰਦੇ ਨਾ ਏਜੰਸੀਆਂ ਪਿੱਛੇ ਕੰਮ ਕਰ ਰਹੀਆਂ ਉਹਨਾਂ ਨੂੰ ਬਣਾਉਣ ਲਈ।
ਹਾਂਜੀ।
ਉਹਦਾ ਮਤਲਬ ਕੇਵਲ ਤੇ ਕੇਵਲ ਅਗਲਾ ਹੈਗਾ, ਉਹਨਾਂ ਦਾ ਮਤਲਬ ਹੈਗਾ ਕਿ ਜੇਕਰ ਅਸੀਂ ਆਪਣਾ ਸ਼੍ਰੋਮਣੀ ਅਕਾਲੀ ਦਲ ਬਣਾ ਲਈਏ ਸ੍ਰੀ ਅਨੰਦਪੁਰ ਸਾਹਿਬ ਵਾਲਾ, ਆਉਣ ਵਾਲੀਆਂ ਚੋਣਾਂ ਜਿਹੜੀਆਂ ਹੈਗੀਆਂ, ਕਿਹੜੀਆਂ ਨਹੀਂ, ਜਿਹੜੀਆਂ ਗੁਰਦੁਆਰਾ ਸਾਹਿਬਾਨ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਣੀਆਂ, SGPC ਦੇ ਕਬਜ਼ਾ ਕਰਨਾ।
ਹੂੰ। ਹਾਂਜੀ। ਹੂੰ। 2027 ਵਾਲੀਆਂ। ਹੂੰ। ਜੀ ਜੀ ਜੀ। ਹੂੰ।
ਜਿਹੜੀਆਂ ਹੁਣ ਤੱਕ 30 ਲੱਖ ਤੋਂ ਵੱਧ 40 ਲੱਖ ਹੋ ਗਈ ਵੋਟ ਬਣ ਗਈ ਆ ਸਿੱਖਾਂ ਦੀ, ਜਿਹੜੇ ਸਾਬਤ ਸੂਰਤ ਸਿੱਖ ਹੈਗੇ ਆ, ਉਹ ਕਹਿੰਦੇ ਸਾਡੇ ਮੈਂਬਰ ਹੀ ਉਹ ਹੋਣਗੇ ਜਿਹੜੇ ਸਾਬਤ ਸੂਰਤ ਹੋਣਗੇ।
ਜੀ ਜੀ ਜੀ।
ਜਿਹੜੇ ਸਾਬਤ ਸੂਰਤ ਨੂੰ ਮਤਲਬ ਕੀ ਹੈਗਾ ਕਿ ਉਹਨਾਂ ਦਾ ਇਨਡਾਇਰੈਕਟ ਵੇ ਨਾਲ ਹੈਗਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਕਬਜ਼ਾ ਕੀਤਾ ਜਾਵੇ ਤੇ ਉਹਨਾਂ ਦੀ ਹਮਾਇਤ ਬੀਬੀ ਜਗੀਰ ਕੌਰ ਜਾਂ ਅਦਰ ਵੀ ਕਰਦੇ ਆ, ਠੀਕ ਹੈ ਨਾ?
ਜੀ ਜੀ।
ਉਹਦਾ ਹੈਗਾ ਕਿ ਸ਼੍ਰੋਮਣੀ ਕਮੇਟੀ ਦੇ ਹੁਣ ਉਹ ਸ਼੍ਰੋਮਣੀ ਕਮੇਟੀ ਦੇ ਜਿਹੜੇ ਹੁਣ ਤੱਕ ਕਾਬਜ਼ਦਾਰ ਹੈਗੇ ਆ, ਇਹਨਾਂ ਨੇ ਉਹ ਕਬਜ਼ਾ ਕਿੱਦਾਂ ਬਚਾਉਣਾ ਆਪਣਾ? ਇਹਨਾਂ ਦੇ ਕੋਲੋਂ ਵੀ ਉਹ ਪੰਥਕ ਮਹਿਕ ਹੋਣੀ ਚਾਹੀਦੀ ਆ।
ਜੀ।
ਸੁਖਬੀਰ ਸਿੰਘ ਬਾਦਲ ਨੂੰ ਪੰਥਕ ਮਹਿਕ ਨਹੀਂ ਆ ਰਹੀ। ਇਹਨਾਂ ਨੇ ਸਾਫ਼ ਗੱਲ ਕਹਿਤੀ ਹੈ ਕਿ ਅਸੀਂ ਕਿਉਂਕਿ ਰਾਜਨੀਤਿਕ ਪਾਰਟੀ ਆ, ਸਾਡਾ ਜਿਹੜਾ ਕੰਟਰੋਲ ਆ, ਜਿਹੜਾ ਸਾਡਾ ਨਿਯਮ ਆ, ਕਾਨੂੰਨ ਆ, ਉਹ ਹੈਗਾ ਕਿਹਦੇ ਕੋਲ ਹੈਗਾ? ਚੋਣ ਕਮਿਸ਼ਨ ਕੋਲ ਆ।
ਜੀ ਬਿਲਕੁਲ।
ਜੇ ਅਸੀਂ ਜਦੋਂ ਪਹਿਲਾਂ ਇਹਨਾਂ ਨੇ ਅਪਲਾਈ ਕੀਤਾ ਸੀ ਨਾ, ਉੱਥੇ ਇਹਨਾਂ ਨੇ ਖੰਡੇ ਦੀਆਂ ਦੋ ਤਸਵੀਰਾਂ ਲਾਤੀਆਂ ਸੀ ਆਪਦੇ ਲੈਟਰ ਪੈਡ ਤੇ, ਤੇ ਉਹਨਾਂ ਨੇ ਲਾਤੀਆਂ ਸੀ।
ਜੀ ਜੀ।
ਉਹ ਕਹਿੰਦੇ ਧਾਰਮਿਕ ਚਿੰਨ੍ਹ ਨਹੀਂ ਹੋਣਾ ਚਾਹੀਦਾ, ਸੈਕੂਲਰਿਜ਼ਮ ਚਾਹੀਦੀ ਹੈਗੀ ਆ, ਤੇ ਫਿਰ ਉਹ ਬਦਲਿਆ ਸੀਗਾ। ਅੱਜ ਇਹ ਡਰਦੇ ਸੀਗੇ ਕਿ ਜੇਕਰ ਅਸੀਂ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹਾਂ, ਇਨ ਬਿਨ ਪਾਲਣਾ ਕਰਦੇ ਹਾਂ, ਤੇ ਵੀ ਇਹ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਹਜੇ ਕੋਈ ਫੈਸਲਾ ਹੋਇਆ ਹੀ ਨਹੀਂ ਇੱਦਾਂ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋਵੇ।
ਜੀ।
ਉੱਥੇ ਕਿਹਾ ਸੀਗਾ ਤੁਸੀਂ ਚੋਣਾਂ ਕਰਾਓ ਆਪਦੇ ਸੰਵਿਧਾਨ ਮੁਤਾਬਕ।
ਜੀ।
ਉਹਨਾਂ ਇਹ ਤਾਂ ਕਿਹਾ ਹੀ ਨਹੀਂ ਵੀ ਤੁਸੀਂ ਸਾਡੇ ਸੰਵਿਧਾਨ ਤੇ ਚੱਲੋ।
ਬਿਲਕੁਲ।
ਸ਼੍ਰੀ ਅਕਾਲ ਤਖਤ ਸਾਹਿਬ ਨੇ ਕਦੇ ਵੀ ਇੱਦਾਂ ਦੀ ਗੱਲ ਨਹੀਂ ਕੀਤੀ ਕਿ ਨਵਾਂ ਪ੍ਰਧਾਨ ਇਹਨੂੰ ਬਣਾ ਦਿਓ, ਇਹਨੂੰ ਬਾਹਰ ਕੱਢ ਦਿਓ, ਇਹ ਗੱਲ ਹੀ ਹੈ ਨਹੀਂ।
ਜੀ।
ਉਹ ਕਹਿੰਦੇ ਤੁਸੀਂ ਚੋਣਾਂ ਡੈਮੋਕ੍ਰੇਟ ਵੇ ਨਾਲ ਕਰਾਓ ਔਰ ਉਹੀ ਪ੍ਰਧਾਨ ਬਣੋ ਜਿਹਨੂੰ ਡੈਲੀਗੇਟਸ ਵੋਟਾਂ ਪਾਉਂਦੇ, ਲੋਕ ਵੋਟਾਂ ਪਾਉਂਦੇ, ਬਣਾ ਲਓ ਪ੍ਰਧਾਨ, ਕਮੇਟੀ ਬਣਾ ਲਓ। ਅੱਜ ਫੇਰ ਵੀ ਇਹ ਖੱਖੜੀਆਂ ਹੋਏ ਪਏ ਆ, ਵਿਪਰਨ ਕੀ ਰੀਤ ਪੂਰੀ ਭਾਰੂ ਆ ਸਿੱਖਾਂ ਦੇ। ਅੱਜ ਸਿੱਖਾਂ ਨੂੰ ਕਿਸੇ ਦੂਸਰੀ ਕੌਮ ਤੋਂ, ਕਿਸੇ ਦੂਸਰੇ ਹੋਰ ਤੋਂ ਖਤਰਾ ਨਹੀਂ ਜਿੰਨਾ ਆਪਣੇ ਆਪ ਤੋਂ ਖਤਰਾ ਹੈਗਾ, ਹਨਾ?
ਬਿਲਕੁਲ ਸਹੀ ਜੀ। ਜੀ ਜੀ ਜੀ।
ਸਿੱਖ ਹੀ ਭਰਾ ਮਾਰੂ ਜੰਗ ਲੜ ਰਹੇ ਹੈਗੇ ਆ।
ਬਿਲਕੁਲ।
ਉਸ ਭਰਾ ਮਾਰੂ ਜੰਗ ਦੇ ਕਰਮ ਲੱਗਦਾ ਕਿ ਇਹ ਸਾਬਤ ਕੀ ਕਰਨਗੇ, ਇਹ ਕਿਹਦੇ ਹੱਥਾਂ 'ਚ ਖੇਡ ਕੇ ਆਪਣੇ ਨੂੰ ਖਤਮ ਕਰ ਰਹੇ ਆ। ਉਹ ਮਤਲਬ ਲੁਕਵੀਆਂ ਗੱਲਾਂ ਹੈਗੀਆਂ, ਭਾਵੇਂ ਏਜੰਸੀਆਂ ਦੀਆਂ ਗੱਲਾਂ ਵੀ ਬਾਹਰ ਆ ਰਹੀਆਂ, ਕੌਣ ਕਿੱਥੋਂ ਤਿਆਰ ਹੋ ਰਿਹਾ, ਕੌਣ ਕੀ ਕਰ ਰਿਹਾ ਹੈਗਾ, ਇਹ ਗੱਲਾਂ ਹੋਰ ਵਿਸ਼ੇ ਦੀਆਂ।
ਜੀ ਜੀ ਜੀ।
ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਹੈਗਾ ਵੀ ਤੁਸੀਂ ਸਾਰੇ ਰਲ ਮਿਲ ਕੇ ਬੈਠ ਕੇ ਇੱਕ ਵਧੀਆ ਡੈਮੋਕ੍ਰੇਟ ਵੇ ਨਾਲ ਚੋਣ ਕਰੋ, ਨਾ ਕਿ ਤੁਸੀਂ ਆਪਣਾ ਇੱਕ ਵੱਖਰਾ ਅਖਾੜਾਬਾਜ਼ੀ ਕਰ ਲਓ, ਠੀਕ ਹੈ ਨਾ?
ਜੀ।
ਲੇਕਿਨ ਵੱਖਰੇ ਅਖਾੜੇ ਦੀ ਜਿਹੜੀ ਮਹਿਕ ਆ ਰਹੀ ਹੈ, ਖੁਸ਼ਬੂ ਆ ਰਹੀ, ਮੈਂ ਬਦਬੂ ਨਹੀਂ ਕਹਿੰਦਾ ਅੱਜ, ਤੇ ਨਹੀਂ ਤਾਂ ਲੱਗਦੀ ਤਾਂ ਬਦਬੂ ਹੀ ਸੀਗੀ।
ਜੀ।
ਜਦੋਂ ਭਰਾ ਮਾਰੂ ਜੰਗ ਹੋਵੇ, ਆਪਸ ਇੱਕ ਫਨਾਹ ਕਰ ਰਹੇ ਹੋਣ ਨਾ, ਉਹ ਕਿਸੇ ਨੇ ਕਿਹਾ ਵੀ ਕਿਸੇ ਨੇ ਨਾ ਕਿਸੇ ਦੋ ਬਿਆਮ ਜਿਹੇ ਹੁੰਦੇ ਨਾ ਡੱਬੇ, ਉਹਨਾਂ 'ਚ ਚੂਹੇ ਪਾਤੇ, ਹਨਾ, ਡੱਡੂ ਪਾਤੇ, ਡੱਡੂ।
ਹਾਂਜੀ। ਜੀ। ਅੱਛਾ ਜੀ।
ਡੱਡੂ ਪਾਤੇ ਤੇ ਇੱਕ ਤੇ ਢੱਕਣ ਲਾਤਾ, ਇੱਕ ਤੇ ਨਹੀਂ ਲਾਇਆ। ਉਹ ਕਹਿੰਦਾ ਇਹ ਕੀ ਗੱਲ ਆ? ਉਹ ਕਹਿੰਦਾ ਵੀ ਆਹ ਜਿਹੜੇ ਲਾਏ ਨਾ, ਇਹ ਹੈਗੇ ਜਾਪਾਨ ਦੇ।
ਅੱਛਾ ਜੀ।
ਇਹ ਕਹਿੰਦਾ ਬਾਹਰ ਨਿਕਲ ਜਾਂਦੇ ਆ। ਤੇ ਕਹਿੰਦਾ ਇਹ ਆਹ ਕਹਿੰਦਾ ਇੰਡੀਆ ਪੰਜਾਬ ਦੇ ਆ, ਇਹ ਕਹਿੰਦਾ ਨਹੀਂ ਬਾਹਰ ਨਿਕਲਦੇ। ਕਹਿੰਦਾ ਇਹ ਕਿਉਂ ਨਹੀਂ ਨਿਕਲਦੇ? ਕਹਿੰਦਾ ਜਦ ਨਿਕਲਣਗਾ ਦੂਜਾ ਫੜ ਲੈਂਦਾ, ਖਿੱਚ ਲੈਂਦਾ।
ਸਹੀ ਹੈ।
ਇਹ ਪੰਜਾਬੀ ਆ, ਜਦੋਂ ਵੀ ਕੋਈ ਰਾਈਜ਼ ਕਰੂਗਾ ਦੂਜੇ ਲੱਤਾਂ ਖਿੱਚਣੀਆਂ।
ਬਿਲਕੁਲ ਸਹੀ।
ਤੇ ਜਾਪਾਨ ਵਾਲੇ ਕੀ ਕਰਦੇ ਆ, ਜਦੋਂ ਵੀ ਜਾਂਦਾ ਦੂਜਾ ਸਪੋਰਟ ਦਿੰਦਾ ਉਹਨੂੰ।
ਬਿਲਕੁਲ ਬਿਲਕੁਲ।
ਅੱਜ ਲੋੜ ਸਪੋਰਟ ਕਰਨ ਦੀ, ਲੱਤਾਂ ਖਿੱਚਣ ਦੀ ਆ, ਹੈਨਾ ਉਹ ਜਿਹੜੀਆਂ ਸਾਰੀਆਂ ਦੰਦੀਆਂ ਚੁਟਕਲਾਬਾਜ਼ ਵਿਅੰਗਾਤਮਕ ਕਹਾਣੀਆਂ ਬਣੀਆਂ, ਉਹ ਸਾਰੀਆਂ ਲਾਗੂ ਇਹਨਾਂ ਤੇ ਕਿਉਂ ਹੋ ਰਹੀਆਂ?
ਸਪੋਰਟ ਕਰਨੇ ਦੀ ਹੈ ਜੀ, ਜੀ।
ਫਿਰ ਜਦੋਂ ਇਦਾਂ ਦੇ ਲੋਕੀ ਗੱਲਾਂ ਸੁਣਦੇ ਬਣਾ ਕੇ, ਫਿਰ ਕਹਿੰਦੇ ਜੀ ਤੁਸੀਂ ਸਿੱਖਾਂ ਦੇ ਉੱਪਰ ਚੁਟਕਲੇ ਸੁਣਾਏ ਲੋਕਾਂ ਨੇ।
ਬਿਲਕੁਲ।
ਚੁਟਕਲੇ ਬਣਾਏ ਕਿਹਨੇ ਆ? ਤੁਹਾਡੇ ਇਸ ਕਰਤੂਤ ਨੇ, ਤੁਹਾਡੇ ਕਿਰਦਾਰ ਨੇ।
ਬਿਲਕੁਲ ਸਹੀ ਜੀ।
ਜੋ ਤੁਸੀਂ ਬੋਲਦੇ ਹੋ। ਇਸ ਕਰਕੇ ਮੈਂ ਚਾਹੁੰਦਾ ਕਿ ਆਪਾਂ ਚਾਹੀਏ ਵੀ ਇਹ ਜਿਹੜੇ ਹੈਗੇ ਆ, ਇਹ ਨਵਾਂ ਅਕਾਲੀ ਦਲ ਬਣ ਰਿਹਾ ਹੈਗਾ, ਉਹਦਾ ਮਨੋਰਥ ਕੀ ਹੈਗਾ?
ਜੀ
ਕੋਈ ਪੰਥ ਦਾ ਨਹੀਂ, ਕੋਈ ਗ੍ਰੰਥ ਦਾ ਨਹੀਂਗਾ।
ਜੀ।
ਉਹਦਾ ਮਨੋਰਥ ਹੈਗਾ ਕਿ ਅਸੀਂ ਉਹ ਲੋਕਾਂ ਨੂੰ ਜਿਹੜੀ ਵੋਟ ਬੈਂਕ ਬਣੀ, ਜਿਹੜੀ ਇਲੈਕਸ਼ਨ ਹੋਣ ਜਾ ਰਹੀ ਆ, ਜਿਹਦੀ ਹਰੀ ਝੰਡੀ ਕੇਂਦਰ ਤੋਂ ਹੋਣੀ ਹੈਗੀ ਆ, ਉਹਨਾਂ ਦੀ ਜਦੋਂ ਬਣ ਗਿਆ ਫਿਰ ਉਹਨਾਂ ਦੀ ਝੰਡੀ ਹੋਣੀ ਆ ਵੀ ਹੁਣ ਇਲੈਕਸ਼ਨ ਡੇਟ ਆ ਗਈ ਹੈਗੀ ਆ।
ਜੀ ਜੀ, ਸਹੀ ਹੈ ਜੀ।
ਠੀਕ ਆ। ਫਿਰ ਜਿਹੜੇ ਇਹ ਸ਼੍ਰੋਮਣੀ ਅਕਾਲੀ ਦਲ ਜਿਹੜੇ ਹੁਣ ਤੱਕ ਪਿਛਲੇ 296 ਤੋਂ ਲੈ ਕੇ ਹੁਣ ਤੱਕ ਉਹ ਵੀ ਭਾਜਪਾ ਦੀ ਇੱਕ ਐਕਸਟੈਂਸ਼ਨ ਪਾਰਟੀ ਬਣ ਕੇ ਰਹੀ ਆ।
ਹਾਂਜੀ।
ਇਹਨਾਂ ਨੇ ਭਾਜਪਾ ਦੀ ਹੀ ਹਜ਼ੂਰੀ ਕੀਤੀ ਆ। ਇਹ ਭਾਜਪਾ ਦੇ ਹੀ ਇਹ ਜੋ ਕੰਮ ਕਹਿੰਦੇ ਉਹੀ ਕਰਦੇ ਰਹੇ ਆ, ਭਾਵੇਂ ਉਹ ਕਿਸਾਨੀ ਅੰਦੋਲਨ ਨੂੰ ਰੋਕਣਾ ਹੋਵੇ ਚਾਹੇ ਇਹਨਾਂ ਨੇ ਕੋਈ ਇੱਥੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਸੈਣੀ ਵਰਗੇ ਲਾਉਣੇ ਹੋਣ, ਚਾਹੇ ਮਤਲਬ ਹੋਰ ਕੰਮ ਕੀਤੇ ਆ, ਸਾਰੇ ਕਿਹੜੀ ਬੋਲੀ ਕੀ ਬੋਲੇ ਆ?
ਜੀ,
ਭਾਜਪਾ ਦੀ।
ਭਾਜਪਾ ਵਾਲੀ।
ਅੱਜ ਇਹਨਾਂ ਨੂੰ ਪਤਾ ਲੱਗਾ ਕਿ ਅਸੀਂ ਪੰਥ ਤੇ ਗ੍ਰੰਥ ਦੀ ਗੱਲ ਕਰਨ ਵਾਲੇ ਭਾਜਪਾ ਦੀ ਭਾਸ਼ਾ ਬੋਲ ਕੇ ਅਸੀਂ ਆਪਣਾ ਨੁਕਸਾਨ ਕਰ ਲਿਆ।
ਬਿਲਕੁਲ ਜੀ।
ਅੱਜ ਲੋਕੀ ਮੂੰਹ ਕਿਉਂ ਨਹੀਂ ਲਾ ਰਹੇ? ਲੋਕਾਂ ਨੂੰ ਲੱਗਾ ਕਿ ਸਾਡੇ ਹੈ ਹੀ ਨਹੀਂ ਇਹ। ਲੋਕਾਂ ਦੇ ਬਣਨ ਲਈ ਇਹਨਾਂ ਨੂੰ ਇਹ ਕਹਿਣਾ ਪੈਣਾ, ਨਾ ਕਿ ਇਹ ਕਹਿਣਾ ਪੈਣਾ ਸੁਖਬੀਰ ਸਿੰਘ ਬਾਦਲ ਨੂੰ ਕਿ ਹੁਣ ਇਹ ਬੰਦੇ ਤੇ ਪੁੱਤ ਬਣਾਵਾਂਗੇ ਸਾਰਿਆਂ ਨੂੰ ਅਸੀਂ, ਤੁਹਾਡੇ ਕੋਲ ਕੀ ਪਾਵਰ ਆ, ਕੀ ਕਰੋਗੇ ਤੁਸੀਂ? ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਧਿਰਾਂ ਨੂੰ ਮਾਘੀ ਦੇ ਮੇਲੇ ਤੇ ਟੁੱਟੀ ਗੰਢਣੀ ਚਾਹੀਦੀ ਆ, ਗੰਢੀ ਹੀ ਤੋੜਨੀ ਨਹੀਂ ਚਾਹੀਦੀ।
ਜੀ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ।